ਇਹ ਬਹੁਤ ਜ਼ਹਿਰੀਲੇ ਨੇ। ਇਹਨਾਂ ਨੇ ਸਾਡੀਆਂ ਜਵਾਨੀ ਦੀਆਂ ਨਸਾਂ ਦੇ ਵਿੱਚ, ਨਾੜਾਂ ਦੇ ਵਿੱਚ ਚਿੱਟਾ ਵਾੜਿਆ ਇਹਨਾਂ ਨੇ। ਭਾਜਪਾ ਵਾਲੇ ਤਾਂ ਪਾਰਟੀਆਂ ਖਾਂਦੇ ਆ, ਉਹ ਚੌਟਾਲੇ ਦੀ ਪਾਰਟੀ ਖਾ ਗਏ, ਊਧਵ ਠਾਕਰੇ ਦੀ ਪਾਰਟੀ ਖਾ ਗਏ, ਸ਼ਰਦ ਪਵਾਰ ਦੀ ਪਾਰਟੀ ਖਾ ਗਏ, ਉੜੀਸਾ ਵਾਲੇ ਨਵੀਨ ਪਟਨਾਇਕ ਦੀ ਪਾਰਟੀ ਖਾ ਗਏ। ਇਹ ਸਰਾਲ ਹੈ, ਸਾਹ ਪੀਂਦੇ ਆ, ਪਤਾ ਨਹੀਂ ਲੱਗਣ ਦਿੰਦੇ। ਹੁਣ ਗਲ ਚ ਪਾਈ ਬੈਠੇ ਆ ਬਲੇਟਾਂ ਨਤੀਸ਼ ਕੁਮਾਰ ਦੇ, ਲੈ ਉਹਨੂੰ ਖਾਣਗੇ, ਦੇਖਿਓ ਤੁਸੀਂ। ਹੁਣ ਮੱਛੀ ਪੱਥਰ ਛੱਡ ਕੇ ਮੁੜਦੀ ਹੈ, ਪੰਜਾਬੀ ਮੱਛੀ ਥੋੜੀ ਜਿਹੀ ਜਿੱਦਣ ਹੈ, ਉਹ ਦੋ ਚਾਰ ਟੱਕਰਾਂ ਮਾਰ ਕੇ ਮੁੜ ਆਊਗੀ। ਮੁੜਨਾ ਤਾਂ ਮੱਛੀ ਨੂੰ ਹੀ ਪੈਂਦਾ, ਪੱਥਰ ਨੂੰ ਕੋਈ ਫਰਕ ਨਹੀਂ ਪੈਂਦਾ ਜੀ। ਲੋਕ, ਮੈਂ ਹੈਰਾਨ ਆ ਇਹਨਾਂ ਬੰਦਿਆਂ ਤੋਂ, ਮਤਲਬ ਕਹਿੰਦਾ ਖੇਤਰੀ ਪਾਰਟੀ ਹੈ। ਸੁਖਬੀਰ ਬਾਦਲ ਜੀ ਕਹਿੰਦੇ ਆ ਕਿ ਜਦੋਂ ਮੈਂ ਜਿੱਧਰ ਵੀ ਜਾਣਾ ਸਾਰਾ ਕੁਝ ਬਾਦਲ ਸਾਹਿਬ ਨੇ ਕਰਵਾਇਆ ਹੋਇਆ, ਜਿੱਧਰ ਵੀ ਮੈਂ ਦੇਖਦਾ ਮੰਡੀਆਂ ਬਾਦਲ ਸਾਹਿਬ ਨੇ ਬਣਾਤੀਆਂ, ਆ ਜਿਹੜੀਆਂ ਸੜਕਾਂ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਦੀ ਸੋਚ ਹੈ, ਨਰੇਗਾ ਵਾਲੇ ਕੰਮ ਕਰੀ ਜਾਂਦੇ, ਵੱਡੇ ਬਾਦਲ ਸਾਹਿਬ ਦੀ ਸੋਚ ਹੈ, ਆ ਜਿਹੜੀਆਂ ਫਸਲਾਂ ਖੜੀਆਂ ਨੇ ਝੋਨਾ, ਸਭ ਬਾਦਲ ਸਾਹਿਬ ਦੀ ਸੋਚ ਹੈ। ਮੈਂ ਕਿਹਾ ਜਦੋਂ ਬਰਗਾੜੀ ਵਿੱਚ ਦੀ ਲੰਘਦਾ ਉਦੋਂ ਨੀਂਦ ਆ ਜਾਂਦੀ ਹੈ, ਜਦੋਂ ਕੋਟਕਪੂਰੇ ਵਿੱਚ ਦੀ ਲੰਘਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਣੀ ਦੀਆਂ ਬਾਛੜਾਂ ਮਾਰੀਆਂ ਸੀ, ਗੋਲੀਆਂ ਚਲਾਈਆਂ ਸੀ, ਉਦੋਂ ਪਰਮਾਤਮਾ ਵੀ ਤਾਂ ਹੈਗਾ ਨਾ, ਉਹ ਵੀ ਤਾਂ ਹੈਗਾ, ਉਹ ਆਪ ਥੋੜੀ ਆਉਂਦਾ, ਉਹ ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕੰਮ ਕਰਾਉਂਦਾ। ਇਹੋ ਜੀ ਉਹਨੇ ਅਫਸਰਾਂ ਅਫਸਰਾਂ ਨੂੰ ਸਮੱਤ ਬਖਸ਼ੀ, ਜਿਹੜੇ ਪਹਿਲਾਂ ਡਰਦੇ ਹੁੰਦੇ ਸੀ ਉਹ ਕਹਿੰਦੇ ਜੀ ਅਸੀਂ ਕਰਾਂਗੇ ਕੰਮ। ਮੈਂ ਕਿਹਾ ਪੁੰਨ ਹੀ ਖੱਟ ਲਓਗੇ ਓਏ, ਦੁਨੀਆ ਯਾਦ ਕਰੂਗੀ, ਕੰਮ ਕਰ ਦੋ, ਕੰਮ ਉਹਨੇ ਕੀਤਾ ਹੋਇਆ। ਤੇ ਜਦੋਂ ਕਾਗਜ਼ ਤੇ ਆ ਗਏ, ਜਾਏ ਉਹ ਨਾਭੇ, ਹੁਣ ਉਹ ਬੈਠੇ ਨੇ ਬਈ ਜੋ ਕਰਨਗੇ ਸੋ ਭਰਨਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਤਰਨ ਤਾਰਨ ਨੂੰ ਲੈ ਕੇ। ਤਰਨ ਤਾਰਨ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ, ਜਿੱਥੇ ਉਹਨਾਂ ਨੇ ਭਾਸ਼ਣ ਦੇ ਦੌਰਾਨ ਲੋਕਾਂ ਨੂੰ ਸਮਝਾਇਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਵਿਰੋਧੀ ਪਾਰਟੀਆਂ ਜੋ ਇਸ ਤੋਂ ਪਹਿਲਾਂ ਦੀਆਂ ਜਿਹੜੀਆਂ ਸਰਕਾਰਾਂ ਆਈਆਂ, ਉਹਨਾਂ ਨੇ ਕਿਵੇਂ ਲੋਕਾਂ ਨੂੰ ਜਿਹੜਾ ਕਿ ਮੂਰਖ ਬਣਾਇਆ, ਕਿਉਂਕਿ ਤਰਨ ਤਾਰਨ ਦੇ ਵਿੱਚ ਗਿਆਰਾਂ ਨਵੰਬਰ ਨੂੰ ਵੋਟਾਂ ਪੈਣੀਆਂ ਨੇ। ਇਸ ਦੇ ਮੱਦੇਨਜ਼ਰ ਪੰਜਾਬ ਦੇ ਸੀਐਮ ਤਰਨ ਤਾਰਨ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਕਿਹਾ ਕਿ ਤੁਸੀਂ ਵੀ ਪਹਿਲਾਂ ਵੋਟਾਂ ਪਾ ਕੇ ਆਮ ਲੋਕਾਂ ਨੂੰ ਉਹਨਾਂ ਕੁਰਸੀਆਂ ਤੇ ਬਿਠਾਇਆ ਤੇ ਹੁਣ ਇਹ ਕੁਰਸੀਆਂ ਉਹਨਾਂ ਵਿਰੋਧੀਆਂ ਦੇ ਹੱਥਾਂ ਦੇ ਵਿੱਚੋਂ ਖੁੱਸ ਗਈਆਂ ਨੇ, ਜਿਹਦੇ ਚੱਲਦੇ ਹੁਣ ਉਹ ਹੰਭਲੇ ਮਾਰਦੇ ਫਿਰਦੇ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਹੋਰ ਵਿਰੋਧੀ ਪਾਰਟੀਆਂ ਦੇ ਵੱਲੋਂ ਝੂਠਾ ਪ੍ਰਚਾਰ ਵੀ ਕੀਤਾ ਜਾਵੇਗਾ, ਪਰ ਤੁਸੀਂ ਆਪਣੇ ਹਿਸਾਬ ਦੇ ਨਾਲ ਸੋਚਣਾ, ਆਪਣੇ ਦਿਮਾਗ ਦੇ ਨਾਲ ਸੋਚਣਾ ਕਿ ਆਖਰ ਤੁਸੀਂ ਵੋਟਾਂ ਜਿਹੜੀਆਂ ਕਿ ਕਿਸ ਨੂੰ ਪਾਉਣੀਆਂ ਨੇ ਤਾਂ ਕਿ ਤੁਹਾਡੇ ਇਲਾਕੇ ਦਾ ਜਿਹੜਾ ਕਿ ਸੁਧਾਰ ਹੋ ਸਕੇ। ਇਸ ਦੇ ਨਾਲ ਹੋਰ ਵੀ ਬਹੁਤ ਕੁਝ ਗੱਲਾਂ ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤੀਆਂ ਗਈਆਂ ਤੇ ਵਿਰੋਧੀ ਧਿਰਾਂ ਨੂੰ ਖੂਬ ਨਿਸ਼ਾਨੇ ਤੇ ਲਿਆ ਅਤੇ ਉਹਨਾਂ ਨੇ ਵਿਰੋਧੀ ਧਿਰਾਂ ਦੀਆਂ ਜਿਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਜਾਂ ਫਿਰ ਵਿਰੋਧੀ ਧਿਰਾਂ ਰਹੀਆਂ ਨੇ, ਉਹਨਾਂ ਨੂੰ ਲੈ ਕੇ ਵੀ ਉਹਨਾਂ ਨੇ ਕਈ ਤਰ੍ਹਾਂ ਦੇ ਜਿਹੜੇ ਕਿ ਖੁਲਾਸੇ ਕੀਤੇ ਨੇ ਕਿ ਕਿਵੇਂ ਲੋਕਾਂ ਨੂੰ, ਜਿਹੜਾ ਕਿ ਭੋਲੇ ਭਾਲੇ ਲੋਕਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਝੂਠਾ ਪ੍ਰਚਾਰ ਕਰਕੇ ਲਿਆ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਸੱਤਾ ਦੇ ਵਿੱਚ ਆ ਜਾਂਦੇ ਨੇ ਜਾਂ ਫਿਰ ਉਹ ਐਮਐਲਏ ਜਾਂ ਫਿਰ ਜਿਹੜੇ ਕਿ ਮੈਂਬਰ ਸੰਸਦ ਮੈਂਬਰ ਬਣ ਜਾਂਦੇ ਨੇ ਤੇ ਉਸ ਤੋਂ ਬਾਅਦ ਲੋਕਾਂ ਦੀ ਸਾਰ ਨਹੀਂ ਲੈਂਦੇ, ਪਰ ਆਮ ਆਦਮੀ ਪਾਰਟੀ ਨੇ ਹਮੇਸ਼ਾ ਲੋਕਾਂ ਦੀ ਜਿਹੜੀ ਕਿ ਸਾਰ ਲਈ ਹੈ। ਆਓ ਸੁਣਦੇ ਹਾਂ।
ਇਹ ਰਾਜਨੀਤੀਆਂ ਨੇ। ਕੋਈ ਬਿਜਲੀ ਦੀ ਗੱਲ ਕੀਤੀ ਕਿਸੇ ਨੇ? ਕਿਸੇ ਨੇ ਸੜਕਾਂ ਦੀ ਗੱਲ ਕੀਤੀ? ਕਿਸੇ ਨੇ ਸਕੂਲਾਂ ਦੀ ਗੱਲ ਕੀਤੀ? ਕਿਸੇ ਨੇ ਹਸਪਤਾਲਾਂ ਦੀ, ਕਾਲਜਾਂ ਦੀ, ਯੂਨੀਵਰਸਿਟੀਆਂ ਦੀ ਗੱਲ ਕੀਤੀ? ਨਾ। ਹੁਣ ਇੱਧਰ ਨੂੰ ਲੱਗ ਜਾਓ ਜੀ, ਹੁਣ ਇੱਧਰ ਨੂੰ ਲੱਗ ਜਾਓ ਜੀ। ਬੜੀ ਮੁਸ਼ਕਲ ਨਾਲ ਗੱਡੀ ਲੀਹ ਤੇ ਚੜ੍ਹੀ ਹੈ, ਟਾਈਮ ਤਾਂ ਲੱਗ ਗਿਆ। ਪਚੱਤਰ ਸਾਲਾਂ ਤਾਣਾ ਬਾਣਾ ਉਲਝਿਆ ਹੋਇਆ, ਉਹਨੂੰ ਦੋ ਤਿੰਨ ਸਾਲਾਂ 'ਚ ਸੁਲਝਾਉਣਾ ਮੁਸ਼ਕਲ ਹੁੰਦਾ, ਪਰ ਜੇ ਕੋਸ਼ਿਸ਼ਾਂ ਕਰੀਏ, ਜੇ ਨੀਅਤ ਸੱਚੀ ਹੋਵੇ ਤਾਂ ਧੰਨੇ ਭਗਤ ਨੇ ਪੱਥਰ ਨੂੰ ਵੀ ਰੋਟੀ ਖਵਾਤੀ ਸੀ, ਨੀਅਤ ਸੱਚੀ ਸੀ ਉਹਦੀ। ਨਲਕਾ ਗੇੜਦੇ ਆਪਾਂ, ਥੱਲੇ ਫਰਸ਼ ਹੁੰਦਾ ਪੱਥਰ ਦਾ, ਉਹ ਬਾਰ-ਬਾਰ ਗੇੜਦੇ ਆ, ਹਰ ਰੋਜ਼ ਗੇੜਦੇ ਆ, ਇੱਕੋ ਧੁਨ 'ਚ ਲੱਗਿਆ ਰਹਿੰਦਾ ਨਲਕਾ, ਉਹਦੀ ਧਾਰ ਇੱਕੋ ਜਗ੍ਹਾ ਤੇ ਪੈਂਦੀ ਰਹਿੰਦੀ ਹੈ, ਪੱਥਰ ਦੇ ਵਿੱਚ ਟੋਆ ਪਾ ਦਿੰਦਾ ਉਹ ਪਾਣੀ। ਐਸੇ ਗੱਲ ਤੇ ਚੱਲਣਾ ਪਊਗਾ ਆਪਾਂ ਨੂੰ। ਇਹ ਛੇਤੀ ਛੇਤੀ ਇਹ ਰੱਸੀਆਂ ਜਲ ਗਈਆਂ, ਵੱਟ ਨਹੀਂ ਹਜੇ ਗਏ ਇਹਨਾਂ ਦੇ। ਜੇ ਆਪਾਂ ਸੱਪ ਮਾਰਦੇ ਆ ਨਾ, ਆਪਾਂ ਪਿੰਡਾਂ ਵਾਲਿਆਂ ਵਾਹ ਪੈਂਦਾ ਰਹਿੰਦਾ ਖੇਤਾਂ 'ਚ ਸੱਪਾਂ ਨਾਲ। ਹੁਣ ਥੋੜਾ ਜਿਹਾ ਘਟਿਆ ਹੋਇਆ ਕਿਉਂਕਿ ਦਿਨੇ ਬਿਜਲੀ ਆਉਣ ਲੱਗ ਗਈ, ਨਹੀਂ ਤਾਂ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰਦੇ ਰਹਿੰਦੇ ਸੀ। ਸੱਪ ਕਿਹੜੇ ਪਾਸਿਓਂ ਮਰਦਾ ਜੀ? ਸਿਰ ਵਾਲੇ ਪਾਸੋਂ। ਤੇ ਸਿਰ ਵੀ ਜਿੰਨਾ ਮਰਜ਼ੀ ਤੁਸੀਂ ਨੱਪ ਦੋ, ਪਰ ਸੱਪ ਪੰਜ ਸੱਤ ਮਿੰਟ ਪੂਛ ਤਾਂ ਹਿਲਾਉਂਦਾ ਹੀ ਰਹਿੰਦਾ ਹੈ। ਉਹਨੂੰ ਆਪਾਂ ਕਹਿੰਦੇ ਵਿਸ਼ ਘੋਲਦਾ। ਇਹ ਹਜੇ ਵਿਸ਼ ਘੋਲੀ ਜਾਂਦੇ ਆ, ਹਜੇ ਐ ਹੱਲੀ ਜਾਂਦੀ ਆ ਬਾਜਵੇ ਹੋਰਾਂ ਦੇ ਪੂਛਾਂ। ਆ ਗਿਆਰਾਂ ਨਵੰਬਰ ਨੂੰ ਝਾੜੂ ਵਾਲਾ ਬਟਨ ਦੱਬ ਦਿਓ, ਪੂਛ ਜਿਹੜੀ ਐ ਐ ਕਰਦੀ ਐ ਖੜ ਜੂ, ਉਹ ਤੋਂ ਬਾਅਦ ਫਿਰ ਟੋਆ ਪੱਟ ਕੇ ਦੱਬ ਦਿਓ ਬਸ। ਉਹ ਤੋਂ ਬਾਅਦ ਤਾਂ ਫਿਰ ਟੋਆ ਪੱਟ ਕੇ ਦੱਬ ਹੀ ਦਿੰਨੇ ਆਪਾਂ ਨਾਗ ਦੇਵਤਾ ਨੂੰ। ਇਹ ਬਹੁਤ ਜ਼ਹਿਰੀਲੇ ਨੇ, ਇਹਨਾਂ ਨੇ ਸਾਡੀਆਂ ਜਵਾਨੀ ਦੀਆਂ ਨਸਾਂ ਦੇ ਵਿੱਚ, ਨਾੜਾਂ ਦੇ ਵਿੱਚ ਚਿੱਟਾ ਵਾੜਿਆ ਇਹਨਾਂ ਨੇ। ਇਹਨਾਂ ਨੇ ਸਾਡੇ ਮੁਕੱਦਸ ਸਥਾਨ, ਸਾਡੇ ਪਵਿੱਤਰ ਸਥਾਨਾਂ 'ਚ ਬੰਬ ਧਮਾਕੇ, ਗੋਲੀਆਂ, ਬਰੂਦ ਵਾੜਿਆ ਇਹਨਾਂ ਨੇ।
ਉਹ ਇੱਕ ਕਿਸੇ ਕਵੀ ਨੇ ਲਿਖਿਆ, ਕਹਿੰਦਾ ਇਹ ਕਹਿ ਕੇ, ਇਹਨਾਂ ਤੇ ਲਿਖਿਆ ਹੋਣਾ ਆ ਜਿਹੜੇ ਫਿਰਦੇ ਆ ਅਕਾਲੀ ਦਲ ਵਾਲੇ, ਆ ਬੀਜੇਪੀ ਵਾਲੇ, ਆ ਕਾਂਗਰਸ ਵਾਲੇ, ਇਹਨਾਂ ਨੇ ਲਿਖ ਇਹਨਾਂ ਬਾਰੇ ਲਿਖਿਆ ਹੋਣਾ ਕਿ ਇਹ ਕਹਿ ਕੇ ਪਟਾਰੀ ਵਿੱਚ ਪਾ ਲਿਆ ਸੱਪਾਂ ਨੂੰ ਸਪੇਰੇ ਨੇ, ਇਹ ਕਹਿ ਕੇ ਪਟਾਰੀ ਵਿੱਚ ਬੰਦ ਕਰ ਲਿਆ ਸੱਪਾਂ ਨੂੰ ਸਪੇਰੇ ਨੇ, ਕਿ ਇਨਸਾਨਾਂ ਨੂੰ ਡੰਗਣ ਵਾਸਤੇ ਤਾਂ ਅੱਜ ਕੱਲ ਇਨਸਾਨ ਹੀ ਬਥੇਰੇ ਨੇ। ਇਹ ਬੰਦਾ ਖਾ ਕੇ ਡਕਾਰ ਨਹੀਂ ਮਾਰਦੇ ਬਾਬਿਓ। ਆਪਾਂ ਇੱਕ ਰੋਟੀ ਵੱਧ ਖਾ ਜਾਈਏ, ਡਾਕਟਰ ਤੋਂ ਹਾਜਮੋਲਾ ਦੀ ਦਵਾਈ ਲੈਣੀ ਪੈਂਦੀ ਹੈ। ਇਹ ਉਹ ਨੇ। ਆ ਭਾਜਪਾ ਵਾਲੇ ਤਾਂ ਪਾਰਟੀਆਂ ਖਾਂਦੇ ਆ, ਉਹ ਚੌਟਾਲੇ ਦੀ ਪਾਰਟੀ ਖਾ ਗਏ, ਊਧਵ ਠਾਕਰੇ ਦੀ ਪਾਰਟੀ ਖਾ ਗਏ, ਸ਼ਰਦ ਪਵਾਰ ਦੀ ਪਾਰਟੀ ਖਾ ਗਏ, ਉੜੀਸਾ ਵਾਲੇ ਨਵੀਨ ਪਟਨਾਇਕ ਦੀ ਪਾਰਟੀ ਖਾ ਗਏ। ਇਹ ਸਰਾਲ ਹੈ, ਸਾਹ ਪੀਂਦੇ ਆ, ਪਤਾ ਨਹੀਂ ਲੱਗਣ ਦਿੰਦੇ। ਹੁਣ ਗਲ ਚ ਪਾਈ ਬੈਠੇ ਆ ਬਲੇਟਾਂ ਨਤੀਸ਼ ਕੁਮਾਰ ਦੇ, ਲੈ ਉਹਨੂੰ ਖਾਣਗੇ, ਦੇਖਿਓ ਤੁਸੀਂ ਹੁਣ। ਸੋ ਇਹਨਾਂ ਤੋਂ ਬਚਿਓ, ਇਹ ਪਤਾ ਨਹੀਂ ਲੱਗਣ ਦਿੰਦੇ। ਜਿਹੜਾ ਇਹਨਾਂ ਦੇ ਨਾਲ ਲੱਗ ਗਿਆ ਮੁੜ ਕੇ ਨਹੀਂ ਲੱਭਦਾ ਉਹ। ਇੱਕੋ ਹੀ ਤੁਹਾਡੇ ਆਪਦੇ ਬੰਦਿਆਂ ਦੀ ਪਾਰਟੀ ਆ, ਆਮ ਆਦਮੀ ਪਾਰਟੀ। ਆਪਾਂ ਨੂੰ ਕੀ ਲੋੜ ਸੀ ਬਈ ਇੱਧਰ ਆਉਣ ਦੀ? ਇਹਨਾਂ ਨਾਲ ਚੱਲੀ ਜਾਂ ਜੇ ਚੱਜ ਦੇ ਨਿਕਲੇ ਹੁੰਦੇ, ਮੈਂ ਤਾਂ ਵਿਧਾਨ ਸਭਾ 'ਚ ਵੀ ਕਹਤਾ ਸੀ, ਜੇ ਚੱਜ ਦੇ ਨਿਕਲੇ ਹੁੰਦੇ ਸਾਨੂੰ ਲੋੜ ਕੀ ਸੀ ਇੱਥੇ ਆਉਣ ਦੀ? ਅਸੀਂ ਤਾਂ ਆਪਦਾ ਆਪਦਾ ਕੰਮ ਕਰੀ ਜਾਂਦੇ ਸੀ ਸਾਰੇ। ਫਿਰ ਅੱਕ ਕੇ ਆਇਆ ਨਾ, ਮੱਛੀ ਪੱਥਰ ਚੱਟ ਕੇ ਮੁੜਦੀ ਹੈ, ਪੰਜਾਬੀ ਮੱਛੀ ਥੋੜੀ ਜਿਹੀ ਜਿੱਦਣ ਹੈ, ਉਹ ਦੋ ਚਾਰ ਟੱਕਰਾਂ ਮਾਰ ਕੇ ਮੁੜ ਆਊਗੀ। ਮੁੜਨਾ ਤਾਂ ਮੱਛੀ ਨੂੰ ਹੀ ਪੈਂਦਾ, ਪੱਥਰ ਨੂੰ ਕੋਈ ਫਰਕ ਨਹੀਂ ਪੈਂਦਾ ਜੀ। ਸੋ ਮੁੜ ਆਏ ਤੁਸੀਂ ਤਾਂ ਹੁਣ ਇਹਨਾਂ ਨੂੰ ਦੁੱਖ ਹੋ ਗਿਆ ਕਿ ਇਹ ਕੀ ਹੋ ਗਿਆ ਯਾਰ, ਆਪਣੇ ਜਾਲ 'ਚ ਤਾਂ ਕੋਈ ਵੀ ਨਹੀਂ ਫਸਿਆ। ਜਾਲ ਤਾਂ ਲਾਏ ਹੋਏ ਸੀ ਇਹਨਾਂ ਨੇ ਮੱਛੀਆਂ ਤੇ, ਪਰ ਫਸਿਆ ਨਹੀਂ ਕੋਈ। ਹੁਣ ਇਲਜ਼ਾਮ ਤੇ ਇਲਜ਼ਾਮ ਉਹ ਕਰ ਦਿਆਂਗੇ ਉਹ ਕਰ- ਮੈਂ ਹੈਰਾਨ ਆ ਇਹਨਾਂ ਬੰਦਿਆਂ ਤੋਂ। ਮਤਲਬ ਕਹਿੰਦਾ ਖੇਤਰੀ ਪਾਰਟੀ ਹੈ। ਸੁਖਬੀਰ ਬਾਦਲ ਜੀ ਕਹਿੰਦੇ ਆ ਕਿ ਜਦੋਂ ਮੈਂ ਜਿੱਧਰ ਵੀ ਜਾਣਾ ਸਾਰਾ ਕੁਝ ਬਾਦਲ ਸਾਹਿਬ ਨੇ ਕਰਵਾਇਆ ਹੋਇਆ, ਜਿੱਧਰ ਵੀ ਮੈਂ ਦੇਖਦਾ ਮੰਡੀਆਂ ਬਾਦਲ ਸਾਹਿਬ ਨੇ ਬਣਾਤੀਆਂ, ਆ ਜਿਹੜੀਆਂ ਸੜਕਾਂ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਦੀ ਸੋਚ ਹੈ, ਨਰੇਗਾ ਵਾਲੇ ਕੰਮ ਕਰੀ ਜਾਂਦੇ ਵੱਡੇ ਬਾਦਲ ਸਾਹਿਬ ਦੀ ਸੋਚ ਹੈ, ਆ ਜਿਹੜੀਆਂ ਫਸਲਾਂ ਖੜੀਆਂ ਨੇ ਝੋਨਾ ਸਭ ਬਾਦਲ ਸਾਹਿਬ ਦੀ ਸੋਚ ਹੈ। ਮੈਂ ਕਿਹਾ ਜਦੋਂ ਬਰਗਾੜੀ ਵਿੱਚ ਦੀ ਲੰਘਦਾ ਉਦੋਂ ਨੀਂਦ ਆ ਜਾਂਦੀ ਹੈ, ਜਦੋਂ ਕੋਟਕਪੂਰੇ ਵਿੱਚ ਦੀ ਲੰਘਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਣੀ ਦੀਆਂ ਬਾਛੜਾਂ ਮਾਰੀਆਂ ਸੀ, ਗੋਲੀਆਂ ਚਲਾਈਆਂ ਸੀ, ਉਦੋਂ ਬਹਿਬਲ ਕਲਾਂ ਵਿੱਚ ਦੀ ਲੰਘਦਾ ਉਦੋਂ ਅੱਖਾਂ ਮੀਚ ਜਾਂਦੀਆਂ, ਉਹ ਵੀ ਬਾਦਲ ਸਾਹਿਬ ਨੇ ਕਰਾਇਆ ਸੀ ਕੰਮ।
ਵੀਰੋ, ਕੰਮਾਂ 'ਚ ਟਾਈਮ ਲੱਗ ਜਾਂਦਾ, ਕਾਨੂੰਨੀ ਕੰਮਾਂ 'ਚ ਤਾਂ ਬਾਹਲਾ ਟਾਈਮ ਲੱਗ ਜਾਂਦਾ। ਮੈਂ ਤੁਹਾਨੂੰ ਕਹਿੰਦਾ ਰਿਹਾ ਕਿ ਪੱਕੇ ਪੈਰੀਂ ਕਰਦੇ ਆ ਕੰਮ ਅਸੀਂ, ਲੱਗ ਗਿਆ ਟਾਈਮ ਥੋੜਾ ਜਿਹਾ ਸਾਨੂੰ, ਪਰ ਜਿਹੜੇ ਕਹਿੰਦੇ ਸੀ ਨਾ ਮੁੱਛਾਂ ਮਰੋੜਦੇ ਸੀ ਵੀ ਸ਼ਾਇਦ ਕੁਝ ਨਹੀਂ ਹੋਣਾ, ਸਾਡੇ ਕੋਲ ਕਾਗਜ਼ ਹੀ ਇਹੋ ਜਿਹੇ ਨੇ, ਇਹੋ ਜਿਹੇ ਕਾਗਜ਼ ਲੱਭੇ ਫਿਰ ਪ੍ਰਮਾਤਮਾ ਵੀ ਤਾਂ ਹੈਗਾ ਨਾ, ਉਹ ਵੀ ਤਾਂ ਹੈਗਾ, ਉਹ ਆਪ ਥੋੜੀ ਆਉਂਦਾ, ਉਹ ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕੰਮ ਕਰਾਉਂਦਾ। ਇਹੋ ਜਿਹੀ ਉਹਨੇ ਅਫਸਰਾਂ ਅਫਸਰਾਂ ਨੂੰ ਸਮੱਤ ਬਖਸ਼ੀ, ਜਿਹੜੇ ਪਹਿਲਾਂ ਡਰਦੇ ਹੁੰਦੇ ਸੀ ਉਹ ਕਹਿੰਦੇ ਜੀ ਅਸੀਂ ਕਰਾਂਗੇ ਕੰਮ। ਮੈਂ ਕਿਹਾ ਪੁੰਨ ਹੀ ਖੱਟ ਲਓਗੇ ਓਏ, ਦੁਨੀਆ ਯਾਦ ਕਰੂਗੀ, ਕੰਮ ਕਰ ਦੋ, ਕੰਮ ਉਹਨੇ ਕੀਤਾ ਹੋਇਆ। ਤੇ ਜਦੋਂ ਕਾਗਜ਼ ਇੱਥੇ ਆ ਗਏ, ਜਾਏ ਉਹ ਨਾਭੇ, ਹੁਣ ਉਹ ਬੈਠੇ ਨੇ ਬਈ ਜੋ ਕਰਨਗੇ ਸੋ ਭਰਨਗੇ। ਕਬੀਰਾ ਤੇਰੀ ਝੋਪੜੀ ਗਲ ਕਟਿਅਨ ਕੇ ਪਾਸ, ਜੋ ਕਰੇਂਗੇ ਸੋ ਭਰੇਂਗੇ, ਤੂੰ ਕਿਉਂ ਪਿਆ ਉਦਾਸ। ਜੋ ਕਰਦੇ ਨੇ ਉਹ ਭਰਨਗੇ, ਵਾਰੀ ਇਹਨਾਂ ਦੀ ਵੀ ਆਊਗੀ। ਕਾਗਜ਼ ਕਿਉਂਕਿ ਇਹਨਾਂ ਦੀਆਂ ਆਪਦੀਆਂ ਸਰਕਾਰਾਂ ਸੀ ਉਦੋਂ, ਕਾਗਜ਼ ਹੀ ਇੰਨੇ ਖਰਾਬ ਕਰ ਗਏ ਵੀ ਥੋੜਾ ਜਿਹਾ ਟਾਈਮ ਲੱਗ ਜੂ। ਮੈਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਭਗਵੰਤ ਮਾਨਾ, ਇਹ ਰਾਜ ਭਾਗ ਪ੍ਰਮਾਤਮਾ ਕਿਤੇ ਰੋਜ਼ ਦਿੰਦਾ, ਪਰ ਬੁਲਬੁਲਾ ਜਿਹੜਾ ਹੁੰਦਾ ਨਾ, ਪਾਣੀ ਦਾ ਬੁਲਬੁਲਾ, ਉਹ ਭਾਵੇਂ ਦੋ ਪਲ ਦੀ ਜ਼ਿੰਦਗੀ ਜਿਉਂਦਾ ਪਰ ਜਿਉਂਦਾ ਸਮੁੰਦਰ ਤੋਂ ਉੱਚਾ ਹੋ ਕੇ ਆਓ। ਮੈਨੂੰ ਕੋਈ ਇਹ ਫਿਕਰ ਨਹੀਂ ਰਾਜ ਭਾਗ ਰਹੂਗਾ ਜਾਂ ਵੋਟਾਂ ਵਾਸਤੇ ਮੈਨੂੰ ਆਹ ਕਰਨਾ ਪਊ ਉਹ ਕਰਨਾ। ਮੈਂ ਕਹਿੰਦਾ ਲੋਕ ਇੰਨੇ ਕੁ ਨੂੰ ਯਾਦ ਕਰਦੇ ਰਹਿਣ। ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਭਗਤ ਸਿੰਘ ਤੇਈ ਸਾਲ ਦੀ ਉਮਰ 'ਚ ਸ਼ਹੀਦ ਹੋ ਗਿਆ ਤੇ ਅੱਜ ਵੀ ਤੇਈ ਸਾਲ ਦਾ, ਆਉਣ ਵਾਲੇ ਹਜ਼ਾਰ ਸਾਲ ਬਾਅਦ ਵੀ ਆਪਣੀਆਂ ਕਈ ਪੀੜ੍ਹੀਆਂ ਲੰਘ ਜਾਣਗੀਆਂ, ਉਹ ਤੇਈ ਸਾਲ ਦੀ ਰਹੂਗਾ। ਸੋ ਇਸ ਕਰਕੇ ਇਹਨਾਂ ਨੂੰ ਦੱਸ ਦਿਓ ਕਿ ਭਾਈ ਅਸੀਂ ਤੁਹਾਡੀਆਂ ਗੱਲਾਂ 'ਚ ਹੁਣ ਆਉਣਾ ਨਹੀਂ। ਇਹਨਾਂ ਨੂੰ ਇਹ ਹੈ ਕਿ ਲੋਕਾਂ ਦੀ ਮੈਮਰੀ ਬਹੁਤ ਘੱਟ ਹੈ, ਯਾਦਦਾਸ਼ਤ ਕਮਜ਼ੋਰ ਹੈ, ਲੋਕ ਭੁੱਲ ਜਾਂਦੇ ਆ। ਐ ਕਿਵੇਂ ਭੁੱਲ ਜਾਂਦੇ ਲੋਕ? ਮਾਵਾਂ ਭੁੱਲ ਜਾਣਗੀਆਂ ਆਪਦੇ ਪੁੱਤਾਂ ਦੇ ਕੀਰਨੇ ਬੈਣ ਭੁੱਲ ਜਾਣਗੀਆਂ? ਭੁੱਲ ਜਾਓਗੇ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਨੂੰ? ਇਹਨਾਂ ਨੂੰ ਇਹ ਹੈ ਵੀ ਕੋਈ ਗੱਲ ਨਹੀਂ, ਹੁਣ ਲੋਕਾਂ ਦਾ ਕੀ ਹੈ, ਹੁਣ ਆਦਰ ਮਗਰ ਲੱਗ ਜਾਣਗੇ, ਹੜ੍ਹਾਂ ਵੇਲੇ ਬਹੁਤ ਅਸੀਂ ਪੈਸੇ ਵੰਡਿਓ। ਕਿਹੜੇ ਪੈਸੇ ਵੰਡੋ? ਗੁਰੂ ਦੀ ਗੋਲਕ ਸੀ ਓਏ, ਗੁਰੂ ਦੀ ਗੋਲਕ ਚੋਂ ਕੱਢ ਕੇ ਲਿਆ ਕੇ ਐ ਵੰਡ ਤੇ ਗੱਥੀ ਜੀ ਫੜਾਤੀ। ਬਾਅਦ ਚ ਸਰਪੰਚ ਨੂੰ ਗੱਡੀ 'ਚ ਬਿਠਾ ਲਿਆ, ਕਹਿੰਦੇ ਲਿਆ ਸਰਪੰਚ ਫੜਾ, ਉਹ ਤੋਂ ਵਾਪਸ ਲੈ ਲਿਆ, ਕਹਿੰਦੇ ਚੱਲ ਫੋਟੋ ਹੋ ਗਈ, ਵਧੀਆ ਗੱਲ ਹੈ। ਆਹ ਵੰਡੇ ਨੇ। ਮੈਂ ਜਾਣਦਾ ਇਹਨਾਂ ਨੂੰ, ਇਹਨਾਂ ਦੀਆਂ ਜੇਬਾਂ ਵਨ ਵੇ ਨੇ, ਉਹ ਚ ਪੈਸੇ ਜਾ ਸਕਦੇ ਆ, ਨਿਕਲਦੇ ਨਹੀਂ ਬਾਈ ਜੀ, ਨਿਕਲਦੇ ਨਹੀਂ ਹੈਗੇ। ਇਹ ਲੁੱਟ ਕੇ ਖਾ ਗਏ ਸਾਰੇ ਪੰਜਾਬ ਨੂੰ, ਹਜੇ ਨਹੀਂ ਢਿੱਡ ਭਰੇ।
ਤਿੰਨ ਐਮਐਲਏ ਹੁਣ, ਤਿੰਨ ਚੋਂ ਇੱਕ ਦੂਜੇ ਪਾਸੇ ਹੋ ਗਿਆ, ਦੋ ਰਹਿ ਗਏ। ਦੋ ਚੋਂ ਇੱਕ ਇੱਧਰਲੇ ਪਾਸੇ ਆਪਣੇ ਵਾਲੇ ਪਾਸੇ ਆ ਗਿਆ, ਇੱਕ ਰਹਿ ਗਈ ਬੀਬਾ ਮਜੀਠੇ ਵਾਲੀ, ਉਹ ਨਹੀਂ ਆਉਂਦੀ ਵਿਧਾਨ ਸਭਾ 'ਚ। ਉਹ ਪਹਾੜ ਮੰਗੀ ਜਾਂਦੀ ਹੈ ਮੈਥੋਂ, ਮੈਂ ਕਿੱਥੋਂ ਪਹਾੜ ਦੇਵਾਂ ਬਈ, ਮੈਨੂੰ ਪਹਾੜ ਦਿਓ। ਕਹਿੰਦੀ ਸਾਰੇ ਜਿਹੜੇ ਤੁਸੀਂ ਮੇਰੇ ਨਾਲ ਆਏ ਨੇ ਮੈਨੂੰ ਦਿਓ। ਆਪਣੇ ਕੋਈ ਬਿਜਲੀ ਦੀ ਚੋਰੀ 'ਚ ਬੰਦਾ ਪੰਜ ਦਿਨ ਵਾਸਤੇ ਜੇਲ੍ਹ ਚਲੇ ਜਾਵੇ, ਆਪਣੇ ਪਰ ਘਰੇ ਰੋਟੀ ਨਹੀਂ ਪੱਕਦੀ, ਉਹ ਹੱਸਦੇ ਫਿਰਦੇ ਨੇ ਯਾਰ, ਫਰਕ ਹੀ ਨਹੀਂ ਪੈਂਦਾ ਇਹਨਾਂ ਨੂੰ। ਹੌਲੀ ਹੌਲੀ ਪੈਣ ਲੱਗੂਗਾ। ਇਹਨਾਂ ਨੂੰ ਇਹ ਸੀ ਨਾ ਸਾਰਾ ਕੁਝ ਸਾਡੀ ਮੁੱਠੀ 'ਚ ਹੈ, ਐ ਨਹੀਂ ਹੁੰਦਾ, ਕਾਨੂੰਨ ਵੀ ਹੁੰਦਾ ਕੋਈ। ਸੋ ਇਸ ਕਰਕੇ ਮਾਝੇ ਵਾਲਿਓ, ਉਹ ਜਿਹੜੇ ਮਾਝੇ ਦੇ ਜਰਨੈਲ ਕਹਾਉਂਦੇ ਸੀ ਨਾ, ਤੁਹਾਡੇ ਸਿਰ ਤੇ ਕਹਾਉਂਦੇ ਸੀ ਉਹ, ਤੁਸੀਂ ਬਣਾਏ ਸੀ ਜਰਨੈਲ ਉਹ। ਜਦੋਂ ਵੋਟਾਂ ਪਈਆਂ ਉਹ ਤਾਂ ਜਿੱਤੇ ਨਹੀਂ। ਅੰਮ੍ਰਿਤਸਰ ਦੀਆਂ ਸਾਰੀਆਂ ਸੀਟਾਂ, ਤਰਨਤਾਰਨ ਦੀ, ਖੇਮਕਰਨ ਦੀ, ਪੱਟੀ ਦੀ, ਜੰਡਿਆਲੇ ਦੀ, ਬਾਬਾ ਬਕਾਲਾ, ਬਟਾਲਾ, ਅਜਨਾਲਾ, ਸਾਰੀਆਂ ਸੀਟਾਂ ਆਪਣੇ ਕੋਲੇ ਨੇ। ਤੇ ਜਰਨੈਲ ਕਿਹੜੇ ਕਾਹਦੇ ਕਦੋਂ ਬਣ ਗਏ? ਉਹ ਮਾਝੇ ਦੇ ਜਰਨੈਲ ਨਹੀਂ, ਮਾਝੇ ਦੀ ਮੈਲ ਸੀ ਉਹ ਲਾਤੀ। ਜਦੋਂ ਗੰਨਾ ਪੀੜਦੇ, ਅੱਜ ਕੱਲ ਗੰਨੇ ਦਾ ਮੌਸਮ ਹੈ ਨਾ, ਜਦੋਂ ਚਾਹਣੀ ਦੇ ਵਿੱਚ ਰਸ ਆ ਜਾਂਦਾ, ਥੋੜੇ ਚਿਰ ਬਾਅਦ ਮੈਲ ਵੀ ਆ ਜਾਂਦੀ ਹੈ। ਥੋੜਾ ਸੇਕ ਲੱਗਣ ਤੋਂ ਬਾਅਦ ਮੈਲ ਆਉਂਦੀ ਹੈ ਉੱਤੇ, ਫਿਰ ਉਹ ਜਿਹੜਾ ਪਕਾਵਾ ਹੁੰਦਾ ਉਹ ਮੈਲ ਲਾਹ ਕੇ ਪਰਾਂ ਧਰ ਦਿੰਦਾ, ਗੁੜ ਨਿਕਲਿਆ ਹੁੰਦਾ, ਸ਼ੱਕਰ ਨਿਕਲਿਆ ਹੁੰਦੀ ਹੈ। ਹਾਂ, ਥੋੜਾ ਜਿਹਾ ਸੇਕ ਲੱਗਿਆ ਤਾਂ ਮੈਲ ਦਾ ਪਤਾ ਲੱਗਿਆ, ਨਹੀਂ ਤਾਂ ਜਰਨੈਲ ਸੀ। ਸਭ ਫੋਕੇ ਨੇ ਇਹ, ਇਹ ਅੱਜ ਤੋਂ ਨਹੀਂ, ਇਹਨਾਂ ਦੇ ਖੂਨ ਚ ਗਦਾਰੀ ਅੰਗਰੇਜ਼ਾਂ ਵੇਲੇ ਤੋਂ ਹੈ। ਜਨਰਲ ਡਾਇਰ ਨੂੰ ਡਿਨਰ ਕਰਾਇਆ ਸੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ, ਜਿੱਦੇ ਉਹਨੇ ਕਾਰਨਾਮਾ ਕੀਤਾ ਇਹ ਜਲਿਆਂ ਵਾਲੇ ਬਾਗ ਵਾਲਾ, ਆਥਣੇ ਸ਼ਾਮ ਨੂੰ ਜਾ ਕੇ ਰੋਟੀ ਉਹਨਾਂ ਦੇ ਘਰੇ ਖਾਧੀ ਸੀ। ਬਾਅਦ ਦੇ ਵਿੱਚ ਜਨਰਲ ਡਾਇਰ ਨੂੰ ਦਰਬਾਰ ਸਾਹਿਬ 'ਚ ਸਰੋਪਾ ਦਵਾਇਆ ਸੀ। ਸਰੋਪਾ ਕਿਹਨੇ ਦਿੱਤਾ ਸੀ? ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਨਰਲ ਡਾਇਰ ਨੂੰ ਮਾਫ ਕਰਤਾ ਸੀ, ਕਹਿੰਦੇ ਤੇਰੇ ਡਿਊਟੀ ਸੀ ਤੇ ਤੈਂ ਜਾਣ ਕੇ ਨਹੀਂ ਕੀਤਾ। ਤੇ ਸਰੋਪਾ ਦੇਣ ਵਾਲਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੌਣ ਸੀ? ਜਥੇਦਾਰ ਅਰੂੜ ਸਿੰਘ। ਤੇ ਜਥੇਦਾਰ ਅਰੂੜ ਸਿੰਘ ਕੌਣ ਹੈ? ਸਿਮਰਨਜੀਤ ਸਿੰਘ ਮਾਨ ਦਾ ਸਕਾ ਨਾਨਾ। ਮੇਰੇ ਕੋਲ ਚਿੱਠੇ ਪਏ ਨੇ ਇਹਨਾਂ ਦੇ, ਇਹ ਬੋਲਣਗੇ। ਇਹ ਪਹਿਲੇ ਦਿਨੋਂ ਗੱਦਾਰ ਰਹੇ ਆ, ਇਹ ਪਹਿਲੇ ਦਿਨੋਂ ਪਹਿਲਾਂ ਦੂਜੀਆਂ ਗੋਲੀਆਂ ਚਲਾਉਣ ਵਾਲਿਆਂ ਦੇ ਨਾਲ ਸੀ, ਬਾਅਦ ਚਿੱਟੇ ਦੀਆਂ ਗੋਲੀਆਂ ਵਾਲਿਆਂ ਦੇ ਨਾਲ ਹੋ ਗਏ।
ਸੋ ਇਸ ਕਰਕੇ ਐਸੇ ਜਨਮ 'ਚ ਹੀ ਬਚਾਅ ਹੋ ਗਿਆ ਇਹ, ਬਸ ਪ੍ਰਮਾਤਮਾ ਦਾ ਧੰਨਵਾਦ ਕਰਿਆ ਕਰੋ। ਮੈਂ ਤਾਂ ਅੱਜ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮੱਥਾ ਟੇਕ ਕੇ ਆਇਆ ਵੀ ਪ੍ਰਮਾਤਮਾ ਸਮੱਤ ਬਖਸ਼ੀ, ਬਲ ਬਖਸ਼ੀ, ਜੇ ਕਿਤੇ ਥੋੜਾ ਬਹੁਤ ਕਿਤੇ ਗਲਤ ਗੁਲਤ ਚੱਲਣ ਲੱਗੇ ਆਪ ਰੋਕ ਲਈ, ਹੱਥ ਦੇ ਕੇ ਰੋਕ ਲਈ, ਇਹਨਾਂ ਤੋਂ ਖਹਿੜਾ ਛਡਾਈਏ। ਹਜੇ ਵੀ ਫਿਰਦੇ ਕਾਗਜ਼ ਭਰਦੇ, ਮੈਂ ਸਮਝ ਨਹੀਂ ਆਉਂਦੀ ਯਾਰ ਕਾਗਜ਼ ਕਿਵੇਂ ਭਰਦੇ ਨੇ, ਕਿਹੜੇ ਹੱਥਾਂ ਨਾਲ ਭਰ ਦਿੰਦੇ ਨੇ, ਇਹਨਾਂ ਦੇ ਹੱਥ ਕਿਉਂ ਨਹੀਂ ਕੰਮਦੇ, ਐ ਲਿਖਣ ਵੇਲੇ ਹੱਥ ਕਿਉਂ ਨਹੀਂ ਕੰਮਦੇ ਇਹਨਾਂ ਦੇ। ਉਹ ਬਾਜਵਾ ਫਿਰਦਾ, ਮੈਂ ਕੱਲੇ ਕੱਲੇ ਦਾ ਅੱਜ ਬਾਈ ਨੇਮ ਸਾਹਿਬ ਕਰੂੰ, ਬਾਜਵਾ ਫਿਰਦਾ। ਆਪਣੇ ਤਾਂ ਹੁਣ ਦੀਵਾਲੀ ਵੇਲੇ ਆਟੇ ਦੇ ਬਿਸਕੁਟ ਬਣਾਏ ਨਾ ਬੇਬੇ ਨੇ, ਪੀਪਾ ਜਿਹਾ ਭਰ ਕੇ ਲਿਆਉਂਦੇ ਹੁੰਦੇ ਆ, ਉਹ ਆਟੇ ਵਾਲੇ ਨਹੀਂ ਹੈਗੇ, ਸੋਨੇ ਦੇ ਬਿਸਕੁਟਾਂ ਤੋਂ ਕੰਮ ਸ਼ੁਰੂ ਕੀਤਾ ਸੀ ਪਹਿਲਾਂ, ਰਾਵੀ ਦੇ ਪਰਲੇ ਪਾਸਿਓਂ ਸੋਨੇ ਦੇ ਬਿਸਕੁਟ ਇੱਧਰ ਨੂੰ ਆਉਂਦੇ ਹੁੰਦੇ ਸੀ, ਉੱਥੋਂ ਕੰਮ ਸ਼ੁਰੂ ਕੀਤੇ ਹੋਏ ਨੇ। ਐਵੇਂ ਨਹੀਂ ਕਰੋੜ ਕਰੋੜ ਦੋ ਦੋ ਕਰੋੜ ਦੀਆਂ ਗੱਡੀਆਂ ਆਉਂਦੀਆਂ। ਉਹ ਕਹੀ ਜਾਂਦਾ ਮੇਰੀ ਵਾਰੀ ਆ ਲੈਣ ਦੋ। ਉਹੀ ਬੰਦਾ ਜਿਹੜਾ ਪਹਿਲਾਂ ਭਾਸ਼ਣਾਂ ਦੇ ਵਿੱਚ ਕਹਿੰਦਾ ਰਿਹਾ ਕਿ ਇਹਨਾਂ ਦੇ ਗਲ 'ਚ ਰੱਸਾ ਪਾ ਕੇ ਤਰਨ ਤਾਰਨ ਵਾਲੇ ਸੀਆਈਏ ਸਟਾਫ 'ਚ ਖਿੱਚ ਕੇ ਤੂੰ ਘੜੀਸ ਕੇ ਲੈ ਕੇ ਜਾਵਾਂਗੇ, ਤੇ ਜਦੋਂ ਅਸੀਂ ਫੜ ਲਿਆ ਉਹੀ ਬੰਦਾ ਬਾਅਦ 'ਚ ਕਹਿੰਦਾ ਤਾਂ ਲੋਕਤੰਤਰ ਦੀ ਹੱਤਿਆ, ਇਹਨੂੰ ਐ ਫੜਨਾ ਨਹੀਂ ਚਾਹੀਦਾ ਸੀ, ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ ਚਲੋ ਇਹੀ ਮਨੁੱਖ ਰਹਿ ਗਿਆ, ਅਸੀਂ ਤਾਂ ਡੰਗਰ ਹੀ ਆ ਫਿਰ। ਸੋ ਇਹ ਸੋਚ ਲਿਓ।